ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮੌਜੂਦਾ ਸੰਸਦ ਮੈਂਬਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੀ ਚੋਣ ਪ੍ਰਚਾਰ ਜ਼ੋਰ-ਸ਼ੋਰ ਦੇ ਨਾਲ ਕਰ ਰਹੇ ਨੇ ਤੇ ਅੱਜ ਉਹਨਾਂ ਬਰਨਾਲਾ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਇਹ ਦਾਅਵਾ ਕੀਤਾ ਹੈ ਕਿ ਉਹ ਜਿੱਤ ਦੁਬਾਰਾ ਤੋਂ ਫਿਰ ਹਾਸਲ ਕਰਨਗੇ, ਕਿਉਂਕਿ ਉਹਨਾਂ ਦੀ ਪਾਰਟੀ ਦੇ ਮੁਕਾਬਲੇ ਕੋਈ ਵੀ ਆਗੂ ਨਹੀਂ ਹੈ। ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਜੋ ਵੀ ਉਮੀਦਵਾਰ ਚੋਣ ਲੜ ਰਹੇ ਨੇ, ਉਹਨਾਂ ਸਭ ਦਾ ਅਧਿਕਾਰ ਹੈ ਤੇ ਕੋਈ ਵੀ ਵਿਅਕਤੀ ਚੋਣ ਲੜ ਸਕਦਾ ਹੈ, ਲੇਕਿਨ ਉਹਨਾਂ ਦੀ ਪਾਰਟੀ ਦੇ ਮੁਕਾਬਲੇ ਕੋਈ ਵੀ ਆਗੂ ਨਹੀਂ ਹੈ।
ਮੇਰੀ ਪਾਰਟੀ ਦਾ ਕੰਪੀਟੀਟਰ ਕੋਈ ਹੈ ਨਹੀਂਗਾ। ਇਹ ਸ਼ਾਇਦ ਪ੍ਰੈਸ ਹੋ ਸਕਦੀ ਹੈ, ਪਰ ਹੋਰ ਤਾਂ ਕੋਈ ਹੈ ਨਹੀਂਗਾ। ਕੋਈ ਨਹੀਂ, ਕੋਈ ਵੀ ਆ ਜਾਏ, ਮੇਰਾ ਮਤਲਬ ਉਹਨਾਂ ਦਾ ਫਰਜ਼ ਹੈ ਇੱਥੇ ਆ ਕੇ ਇਲੈਕਸ਼ਨ ਲੜਨੇ, ਤਾਂ ਸਾਰੇ ਮੋਦੀ ਸਾਹਿਬ ਵੀ ਆ ਸਕਦੇ ਹੈ, ਸੋਨੀਆ ਜੀ ਵੀ ਆ ਸਕਦੇ ਹੈ, ਪ੍ਰਿਯੰਕਾ ਜੀ ਵੀ ਆ ਸਕਦੇ ਹੈ, ਕੋਈ ਵੀ ਆ ਸਕਦਾ ਹੈ। ਤੇ ਇਹ ਤਾਂ ਇਲੈਕਸ਼ਨ ਦਾ ਮੇਰਾ ਮਤਲਬ ਹੈ ਕਿ ਇੱਕ ਦਸਤੂਰ ਹੈ ਕਿ ਕੋਈ ਵੀ ਆ ਕੇ ਇਲੈਕਸ਼ਨ ਲੜ ਸਕਦਾ। ਸੋ ਜੀ ਆਇਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਆਏ ਹੈ।
ਬੀਤੇ ਦਿਨ ਹੀ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਸੰਗਰੂਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਉਹਨਾਂ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਬਾਰੇ ਕੀ ਕਿਹਾ ਸੀ, ਆਓ ਤੁਸੀਂ ਵੀ ਸੁਣ ਲਓ।
Sardar Simarjeet Singh Mann has always won on special occasions. ਪਿਛਲੀ ਵਾਰ ਸਿੱਧੂ ਮੂਸੇਵਾਲੇ ਦਾ ਕਤਲ, ਦੀਪ ਸਿੱਧੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀਗੀ ਔਰ ਉਹਨਾਂ ਨੂੰ ਵੋਟ ਪਈ। ਜਿਹੜੀ ਉਹਨਾਂ ਦਾ ਆਪਣਾ ਡਾਟਾਬੇਸ ਹੈਗਾ ਵੋਟ ਦਾ, ਜਦੋਂ 7 ਇਲੈਕਸ਼ਨਾਂ ਲੜੇ ਨੇ, ਉਹਦੇ ਚੋਂ ਉਹ 5 ਵਾਰ ਹਾਰੇ ਨੇ। ਜਦੋਂ ਹਾਰਦੇ ਨੇ, ਉਹਨਾਂ ਦੀ ਵੋਟ 40, 45, 50, 55, 60 ਹਜ਼ਾਰ ਰਹਿੰਦੀ ਆ, ਜਦ ਕਿ Congress is a cadre based party. ਉਸ cadre based party ਦੀ ਸਪੋਰਟ ਜਿਹੜੀ ਆ, ਉਹ ਵਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖ ਲਓ, 2022 ਦਾ ਡਾਟਾ, ਸਾਨੂੰ 2,18,000 ਵੋਟ ਪਈ ਆ, 2.5 ਲੱਖ ਨਾਲ ਉਹ ਜਿੱਤੇ ਨੇ। ਸੋ ਕਾਂਗਰਸ ਦੇ ਟੀਚੇ ਤੋਂ ਇਹ ਸੀਟ ਜਿੱਤਣੀ ਕੋਈ ਬਹੁਤੀ ਦੂਰ ਨਹੀਂ ਹੈ।
Jagbani ਟੀਵੀ ਲਈ ਵਿਨੀਤ ਸ਼ਰਮਾ ਤੇ ਅਨਿਲ ਜੈਨ ਦੀ ਰਿਪੋਰਟ।